3 ਸਾਲ ਪਹਿਲੇ ਰਾਵਲਪਿੰਡੀ ਪਾਕਿਸਤਾਨ ਦਾ ਇੱਕ ਮੌਲਵੀ ਮੈਨੂੰ ਇੰਗਲੈਂਡ ਵਿੱਚ ਮਿਲਿਆ। ਉਹਦੇ ਪਿਛਲੇ ਕੋਈ ਸੰਸਕਾਰ ਆਉਣਗੇ, ਗੁਰੂ ਨਾਨਕ ਦੀ ਬਾਣੀ ਪੜ੍ਹਦਾ ਰਿਹਾ ਹੋਣਾ। ਮੈਨੂੰ ਕਹਿਣ ਲੱਗਾ, ਤੁਹਾਡੀਆਂ ਕੈਸਟਾਂ ਮੈਨੂੰ ਸਿੰਧੀ ਸਹੀਦਾਰੀ ਜਿਹੜੇ ਸਿੰਧ ਦੇ ਵਿੱਚ ਰਹਿੰਦੇ ਨੇ ਉਹਨਾਂ ਤੋਂ ਮਿਲੀਆਂ ਸਨ ਤੇ ਅੱਜ ਤੁਹਾਡਾ ਮੁਲਾਕਾਤ ਹੋ ਗਈ ਹੈ, ਮੈਂ ਤੁਹਾਡੇ ਨਾਲ ਰਹਿ ਸਕਦਾ? ਮੈਂ ਸੁਣਨਾ ਚਾਹੁੰਦਾ ਕਥਾ। ਮੈਂ ਕਿਹਾ ਠੀਕ ਹੈ, ਰਹਿ ਸਕਦਾ, ਕੋਈ ਗੱਲ ਨਹੀਂ। ਤੇ ਕਹਿਣ ਲੱਗਾ, ਫਿਰ ਮੈਂ ਆਪਣੀ ਉਪਜੀਵਿਕਾ ਦਾ ਕੀ ਸਿਲਸਿਲਾ ਕਰਾਂਗਾ, ਮੈਂ ਕਿਸੇ ਹੋਟਲ ਤੋਂ ਖਾ ਲਿਆ ਕਰਾਂਗਾ। ਮੈਂ ਕਿਹਾ ਨਹੀਂ, ਗੁਰਦੁਆਰਿਆਂ 'ਚ ਲੰਗਰ ਚੱਲਦਾ ਸਭ ਜਗ੍ਹਾ, ਤੇ ਮੈਂ ਘਰ ਘਰ ਵੀ ਜਾਂਦਾ। ਕਹਿੰਦਾ ਨਹੀਂ, ਲੋਕੀ ਇਤਰਾਜ਼ ਕਰਨਗੇ, ਮੈਂ ਤੇ ਸੁਣਿਆ ਸਿੱਖ ਤੇ ਹਿੰਦੂ ਮੁਸਲਮਾਨ ਨੂੰ ਨਹੀਂ ਬਿਠਾਉਂਦੇ ਪੰਗਤ ਦੇ ਵਿੱਚ, ਔਰ ਭਾਂਡਿਆਂ 'ਚ ਵੀ ਨਹੀਂ ਖਿਲਾਉਂਦੇ, ਕਹਾਣੀਆਂ ਸੁਣ ਰੱਖੀਆਂ ਹੋਣਗੇ। ਮੈਂ ਕਿਹਾ ਤੂੰ ਚਿੰਤਾ ਹੀ ਨਾ ਕਰ। ਸਾਰੇ ਰਾਗੀ ਸਿੰਘ ਵੀ ਮੇਰੇ ਨਾਲ ਸਨ, ਉਹ ਮੁਸਲਮਾਨ ਵੀ ਨਾਲ। ਕਥਾ ਸੁਣਦਾ ਸੀ ਰੋਂਦਿਆਂ ਹੋਇਆਂ, ਬੈਰਾਗੀ ਜਿਹਾ ਬੰਦਾ ਸੀ, ਰੋਜ਼ ਵਜ਼ੂ ਕਰਦਾ ਸੀ, ਇਸ਼ਨਾਨ ਨਹੀਂ ਕਰਦਾ ਸੀ। ਮੈਂ ਕਿਹਾ ਇਸ਼ਨਾਨ ਨਾਲ ਜਿਹੜੀ ਤਾਜ਼ਗੀ ਆਉਂਦੀ ਹੈ ਉਹ ਇੱਕ ਦਫਾ ਕਰਕੇ ਤੇ ਦੇਖ। ਤੇ ਇਸ਼ਨਾਨ ਕਰਕੇ ਜਦ ਤੂੰ ਬੈਠੇਗਾ ਬੰਦਗੀ 'ਚ, ਇਸ਼ਨਾਨ ਤੈਨੂੰ ਤਾਜ਼ਗੀ ਦੇਵੇਗੀ, ਸਫੁਰਤੀ ਦੇਵੇਗੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ। ਕਹਿਣ ਲੱਗੇ ਇਸ ਤਰ੍ਹਾਂ ਆਖਿਆ ਗੁਰੂ ਗ੍ਰੰਥ ਸਾਹਿਬ ਨੇ? ਮੈਂ ਕਿਹਾ ਇਸ ਤਰ੍ਹਾਂ ਆਖਿਆ। ਮੁਸਲਮਾਨ ਸੀ। ਕਹਿਣ ਲੱਗਾ ਫਿਰ ਸਾਡਾ ਕੋਲ ਤੇ ਇਹੀ ਜਾਮਾ ਹੈ, ਇਹੀ ਪਹਿਨਣ ਦੇ ਕੱਪੜੇ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਗੱਲ ਸਮਝ ਗਿਆ। ਮੈਂ ਕਿਹਾ ਮੈਂ ਤੁਹਾਨੂੰ 2 ਕਛਹਿਰੇ ਦੇ ਦੇਣਾ, ਤੌਲੀਆ ਵੀ ਦੇ ਦੇਣਾ, ਕਰ ਲਿਆ ਕਰੋ, ਇਸ਼ਨਾਨ ਕਰ ਲਿਆ ਕਰੋ। ਕਛਹਿਰਾ ਪਹਿਨ ਕੇ ਨਾ ਮੇਰੇ ਨਾਲ ਦੇ ਰਾਗੀ ਸਿੰਘਾਂ ਨੂੰ ਕਹਿਣ ਲੱਗਿਆ, ਅੱਧਾ ਸਿੱਖ ਤੇ ਬਣ ਗਿਆ ਮੈਂ ਕਛਹਿਰਾ ਪਹਿਨ ਕੇ। ਕਹਿਣ ਲੱਗਾ ਇਸ਼ਨਾਨ ਕਰਨ ਦਾ ਬੜਾ ਸਵਾਦ ਆਇਆ, ਅੱਜ ਮੈਨੂੰ ਨਮਾਜ਼ ਪੜ੍ਹਨ ਦਾ ਵੀ ਰਸ ਆਇਆ, ਸਰੀਰ ਦੇ ਸਫੁਰਤੀ ਰਹੀ ਹੈ, ਤਾਜ਼ਗੀ ਰਹੀ ਹੈ। ਪਰ ਬਾਬੇ ਫਰੀਦ ਜੈਸਾ ਸੰਤ ਵੀ ਕਹਿੰਦਾ ਹੈ ਉਜ਼ੋ, ਇਸ਼ਨਾਨ ਦੀ ਗੱਲ ਨਹੀਂ ਕਰਦਾ। ਉਠ ਫਰੀਦਾ ਵਜ਼ੂ ਸਾਜ, ਸੁਬਹ ਨਮਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੱਪ ਉਤਾਰ। ਤਮਾਮ ਇਸਲਾਮੀ ਸ਼ਰ੍ਹਾ ਤੇ ਇਸਲਾਮੀ ਤਰਤੀਬ ਨੂੰ ਸਾਹਮਣੇ ਰੱਖਦਾ।
ਸਤਿਗੁਰੂ ਕਹਿੰਦੇ ਨੇ ਵਜ਼ੂ ਕਰ ਕਰਕੇ, ਪੰਜ ਇਸ਼ਨਾਨਾਂ ਕਰ ਕਰਕੇ ਜੇ ਤੂੰ ਆਪਣਾ ਮਨ ਨਿਰਮਲ ਕਰ ਲਿਆ ਫਰੀਦ, ਤੂੰ ਵੀ ਕਬੂਲ ਹੈ, ਠੀਕ ਹੈ, ਕੋਈ ਗੱਲ ਨਹੀਂ। ਇਤਨੀ ਸਮਦ੍ਰਿਸ਼ਟੀ, ਇਤਨਾ ਵੱਡਾ ਜਿਗਰਾ। ਫਰੀਦ ਦੀ ਬਾਣੀ ਵੀ ਅਸੀਂ ਪੜਾਂਗੇ ਤੇ ਸੁਣਾਂਗੇ ਵੀ ਸਹੀ, ਪਰ ਫਰੀਦ ਦੀ ਕੌਮ ਦੇ ਚੋਂ ਮੁਸਲਮਾਨ ਅਗਰ ਤੁਹਾਨੂੰ ਕੋਈ ਕੀਰਤਨ ਸੁਣਾਵੇ, ਸੰਨ 47 ਤੱਕ ਰਬਾਬੀ ਕੀਰਤਨ ਕਰਦੇ ਰਹੇ, ਇਹਨਾਂ 'ਚ 80% ਮੁਸਲਮਾਨ ਸਨ, ਸਿੱਖ ਨਹੀਂ ਸੱਜੇ ਸਨ। ਇਹਨਾਂ ਦੇ ਨਾਮ ਵੀ ਇਸਲਾਮੀ ਸਨ। ਜਿਵੇਂ ਸਭ ਤੋਂ ਵੱਡਾ ਰਾਗੀ ਜਦ ਕੀਰਤਨ ਇੱਥੇ ਕਰਦਾ ਸੀ, ਪਰਕਰਮਾ ਵੀ ਭਰ ਜਾਂਦੀ ਸੀ। ਚਾਂਦ ਅਫਜ਼ਾਲ, ਭਾਈ ਚਾਂਦ, ਜਿਸ ਨੇ ਪ੍ਰਮਾਣਾਂ ਦੇ ਕੀਰਤਨ ਨੂੰ ਜਨਮ ਦਿੱਤਾ, ਇਸ ਤੋਂ ਪਹਿਲੇ ਪ੍ਰਮਾਣਾਂ ਦਾ ਕੀਰਤਨ ਨਹੀਂ ਸੀ। ਇਹ ਧੂੰਆਂਧਾਰ ਜੋ ਪ੍ਰਮਾਣ ਦੇ ਦਿੱਤੇ ਜਾਂਦੇ ਨੇ ਇੱਕ ਪੰਕਤੀ ਦੇ ਉੱਤੇ, ਹੁਣੇ ਵੀ ਤੁਸੀਂ ਸਰਵਣ ਕਰ ਰਹੇ ਸੀ। ਇਹ ਪ੍ਰਮਾਣਾਂ ਦਾ ਕੀਰਤਨ, ਇਸ ਦਾ ਜਨਮਦਾਤਾ ਭਾਈ ਚਾਂਦ ਹੈ, ਇਸ ਤੋਂ ਪਹਿਲੇ ਨਹੀਂ ਸੀ। ਉਹਦਾ ਕੀਰਤਨ ਕਥਾ ਸੀ, ਉਹਦੀ ਕਥਾ ਕੀਰਤਨ ਸੀ, ਕਿਉਂਕਿ ਇੱਕ ਪੰਕਤੀ ਤੇ ਇੱਕ ਸ਼ਬਦ ਦੇ ਉੱਤੇ ਐਸੇ ਪ੍ਰਮਾਣ ਢੁਕਵੇਂ ਉਹ ਦਿੰਦਾ ਸੀ, ਸ਼ਬਦ ਖੁੱਲ ਜਾਂਦਾ ਸੀ, ਸ਼ਬਦ ਦਾ ਅਗਲੇ ਨੂੰ ਬੋਧ ਹੋ ਜਾਂਦਾ ਸੀ, ਸ਼ਬਦ ਦਾ ਬੋਧ ਕਰਾ ਦਿੰਦਾ ਸੀ। ਇਤਨਾ ਗਹਿਰਾ ਉਹ ਗਾਇਨ ਕਰਨ ਵਾਲਾ। ਦੇਸ਼ ਦੀ ਵੰਡ ਹੋਈ, ਦੇਸ਼ ਦੇ ਇੱਕ ਭਾਗ ਦਾ ਨਾਮ ਪਾਕਿਸਤਾਨ ਬਣਿਆ, ਉਹਨੇ ਪਾਕਿਸਤਾਨ ਨੂੰ ਚੁਣਿਆ, ਪਾਕਿਸਤਾਨ ਚਲਾ ਗਿਆ, ਇੱਥੇ ਨਹੀਂ ਰਿਹਾ। ਮੁਸਲਮਾਨ ਕੀਰਤਨ ਕਰਦੇ ਸਨ। ਇਹ ਗੱਲ ਵੱਖਰੀ ਹੈ, ਜਿਉਂ ਕਰਾਚੀ ਪਹੁੰਚਿਆ ਤੇ ਇੱਕ ਮੁਸਲਮਾਨ ਨੇ ਛੁਰਾ ਮਾਰ ਕੇ ਉਸ ਨੂੰ ਮਾਰ ਦਿੱਤਾ, ਤੂੰ ਕਾਫਰਾਂ ਦੀ ਬਾਣੀ ਪੜ੍ਹਦਾ ਰਿਹਾ, ਇੱਥੇ ਕਿਉਂ ਆਇਆ, ਉੱਥੇ ਹੀ ਰਹਿ। ਥੋੜੇ ਦਿਨਾਂ ਬਾਅਦ ਹੀ ਮਾਰ ਦਿੱਤਾ ਗਿਆ। ਇੱਥੇ ਸਿੱਖ ਸਿਰਾਂ ਤੇ ਬਿਠਾਉਂਦੇ ਸਨ, ਲੇਕਿਨ ਸਹਿਜੇ ਸਹਿਜੇ ਅਸੀਂ ਇਹ ਬਰਦਾਸ਼ਤ ਕਰਦੇ ਸੀ। ਲਾਲਾ ਛਬੀਲ ਦਾਸ ਫਰੰਟੀਅਰ ਦੇ ਇਲਾਕੇ 'ਚ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਸਨ, ਭਾਈ ਸੰਤ ਰਾਮ ਕਥਾ ਕਰਦੇ ਸਨ, ਚਾਂਦ ਅਫਜ਼ਾਲ, ਭਾਈ ਮੋਤੀ, ਭਾਈ ਮੁਖਤਿਆਰ ਚੋਟੀ ਦੇ ਕੀਰਤਨੀ ਕੀਰਤਨ ਕਰਦੇ ਸਨ। ਭਾਈ ਮੁਖਤਿਆਰ ਤੇ ਜੀ ਕਾਫੀ ਬਜ਼ੁਰਗ ਹੈ, 100 ਸਾਲ ਦਾ ਹੋ ਗਿਆ, ਇੱਥੇ ਨਨਕਾਣੇ ਸਾਹਿਬ ਮੈਨੂੰ ਮਿਲਿਆ ਸੀ, ਭਾਵੇਂ ਬੜੀ ਮੁਸ਼ਕਿਲ ਨਾਲ ਆਇਆ ਸੀ। ਕਹਿਣ ਲੱਗੇ ਸਿੱਖ ਸੰਗਤਾਂ ਦੇ ਦਰਸ਼ਨ ਕਰਨ ਆਇਆ। ਮੁਖਤਿਆਰ ਅਜੇ ਜ਼ਿੰਦਾ ਹੈ। ਇਹ ਮੁਸਲਮਾਨ ਕੀਰਤਨ ਕਰਦੇ ਸਨ। ਸਾਂਝੀ ਵਾਲਤਾ ਸੀ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਨਾ, ਇਸ ਤਰ੍ਹਾਂ ਸੰਗਤ ਵਿੱਚ ਸਾਂਝੀ ਵਾਲਤਾ ਬਣੀ ਹੋਈ ਸੀ। ਹਿੰਦੂ ਘਰਾਣੇ ਦਾ ਐਸਾ ਰਿਵਾਜ ਬਣ ਗਿਆ ਸੀ, ਆਪਣਾ ਪਹਿਲਾ ਬੱਚਾ ਸਿੰਘ ਸਜਾਉਂਦੇ ਸਨ, ਆਪਣੀ ਪਹਿਲੀ ਬੱਚੀ ਨੂੰ ਸਿੰਘ ਨਾਲ ਵਿਆਹੁੰਦੇ ਸਨ।
ਕਿਧਰੇ ਕਿਧਰੇ ਮੁਸਲਮਾਨਾਂ 'ਚ ਵੀ ਇਸ ਤਰ੍ਹਾਂ ਹੋ ਜਾਂਦਾ ਸੀ। 47 ਤੋਂ ਬਾਅਦ ਸੋਚਣੀ ਸੰਕੀਰਣ ਹੁੰਦੀ ਗਈ, ਸਰੋਤ ਸਾਡੀ ਘਟ ਗਈ, ਵਕਤਵ ਵੀ ਨੀਵਾਂ ਹੋ ਗਿਆ, ਸੋਚਣੀ ਵੀ ਨੀਵੀਂ ਹੋ ਗਈ। ਕਹਿਣ ਨੂੰ ਤੇ ਅਸੀਂ ਕਹਿੰਦੇ ਰਹੇ ਸਾਡੇ ਹਰਿਮੰਦਰ ਸਾਹਿਬ ਦੇ 4 ਦਰਵਾਜ਼ੇ ਨੇ, ਪਰ ਦਿਲ ਦੇ ਦਰਵਾਜ਼ੇ ਤੇ ਅਸੀਂ ਬੰਦ ਕਰਦੇ ਗਏ। ਇਹਦੇ ਲਈ ਬੰਦ, ਉਹਦੇ ਲਈ ਬੰਦ, ਉਹ ਨਹੀਂ ਕਰ ਸਕਦਾ, ਉਹ ਚੋਰ ਨਹੀਂ ਕਰ ਸਕਦਾ, ਉਹ ਫਲਾਣਾ ਫਲਾਣਾ ਨਹੀਂ ਕਰ ਸਕਦਾ। ਨਿੱਕੀ ਜਿਹੀਆਂ ਗੱਲ ਦੇ ਉੱਤੇ ਡਾਂਟ ਕੇ ਰੱਖਦੇ ਆ ਗਏ। ਇੱਕ ਬੰਦੇ ਨੂੰ ਕੋਈ ਤਕਲੀਫ ਹੈ, ਬਿਮਾਰ ਹੈ, ਖੜਾ ਪ੍ਰਸ਼ਾਦ ਲੈਣਾ ਚਾਹੁੰਦਾ, ਡਾਂਟਦੇ ਆ। ਕਈ ਥਾਂ ਤੇ ਮੈਂ ਦੇਖਿਆ ਸਾਰਾ ਦਿਨ ਦਰਬਾਰ ਸਾਹਿਬ ਵਿੱਚ ਖੜੇ ਹੋ ਕੇ ਪ੍ਰਸ਼ਾਦ ਮਿਲ ਰਿਹਾ, ਕੋਈ ਗੱਲ ਹੀ ਨਹੀਂ। ਰੋਜ਼ ਰੋਜ਼ ਸੰਕੀਰਣਤਾ ਵੱਧਦੀ ਗਈ, ਤਰਕ ਵੱਧਦੇ ਗਏ। ਤੋ ਹੋਇਆ ਕਿ ਨਵੇਂ ਸਿੱਖਾਂ ਦਾ ਬਣਨਾ ਤੇ ਇੱਕ ਪਾਸੇ, ਜਿਹੜੇ ਸਿੱਖ ਸਨ ਉਹ ਵੀ ਸਿੱਖ ਨਹੀਂ ਰਹੇ, ਪਿੰਡਾਂ ਦੇ ਪਿੰਡ ਪਤਿਤ ਹੋ ਗਏ, ਘਾਟੇ 'ਚ ਰਹੇ, ਬਿਲਕੁਲ ਘਾਟੇ 'ਚ ਰਹੇ। ਇਸ ਤਰ੍ਹਾਂ ਦੇ ਦਰਵਾਜ਼ੇ ਦਿਲ ਦੇ ਬੰਦ ਕਰਕੇ ਅਸੀਂ ਘਾਟੇ 'ਚ ਰਹੇ, ਵਾਧੇ 'ਚ ਨਹੀਂ। ਕੱਲ੍ਹ ਹੀ ਮੈਨੂੰ ਸਿੰਘ ਸਾਹਿਬ ਕਹਿ ਰਹੇ ਸਨ, ਸਰਵ ਧਰਮ ਸੰਮੇਲਨ ਕਰਾ ਰਹੇ ਨੇ ਅਹਿਮਦੀ। ਸ਼ਾਇਦ ਤੁਹਾਨੂੰ ਪਤਾ ਹੋਵੇ, ਅਹਿਮਦੀਆਂ ਨੇ 24 ਘੰਟੇ ਆਪਣਾ ਟੈਲੀਵਿਜ਼ਨ ਅਲੱਗ ਪ੍ਰੋਗਰਾਮ ਟੈਲੀਕਾਸਟ ਕੀਤਾ ਹੋਇਆ 24 ਘੰਟੇ ਇੰਗਲੈਂਡ ਤੋਂ, ਆਪਣੇ ਧਰਮ ਦੇ ਪ੍ਰਚਾਰ ਵਾਸਤੇ 24 ਘੰਟੇ ਚੱਲਦਾ। 2 ਦਿਨ ਮੈਨੂੰ ਦੇਖਣ ਦਾ ਮੌਕਾ ਮਿਲਿਆ। ਮੈਂ ਕਿਹਾ ਛੋਟੀ ਜਿਹੀ ਕੌਮ ਕਰੋੜਾਂ ਦਾ ਖਰਚ ਕਰ ਰਹੀ ਹੈ ਸਾਲ ਦਾ ਪ੍ਰਚਾਰ ਤੇ, ਲੋਕੀ ਦੇਖਣ ਅਸੀਂ ਕੀ ਕਰਦੇ ਹਾਂ, ਲੋਕਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਨੇ ਔਰ ਵਿਆਖਿਆ ਕਰਦੇ ਨੇ ਕੁਰਾਨ ਦੀ। ਇਹ ਪ੍ਰੋਗਰਾਮ ਉਹਨਾਂ ਦਾ 24 ਘੰਟੇ ਟੈਲੀਕਾਸਟ ਹੋ ਰਿਹਾ, ਦਿਖਾ ਰਹੇ ਨੇ। ਛੋਟੀਆਂ ਛੋਟੀਆਂ ਬਿਰਾਦਰੀਆਂ ਸਾਡੇ ਦੇਸ਼ ਦੇ ਸਰਵ ਧਰਮ ਸੰਮੇਲਨ ਕਰਦੀਆਂ ਨੇ, ਸਾਨੂੰ ਬੁਲਾਉਂਦੀਆਂ ਨੇ। ਸਿੰਘ ਸਾਹਿਬ ਨੂੰ ਬੁਲਾਇਆ ਸੀ। ਮੈਂ ਕਿਹਾ ਕੰਮ ਤੇ ਸਾਨੂੰ ਕਰਨਾ ਚਾਹੀਦਾ, ਸਰਵ ਧਰਮ ਸੰਮੇਲਨ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਹੋਇਆ ਪਿਆ, ਸਾਰੇ ਹੀ ਬੈਠੇ ਨੇ, ਰਾਮਾਨੰਦ ਬੈਠਾ ਹੈ, ਪਰਮਾਨੰਦ ਬੈਠਾ ਹੈ, ਫਰੀਦ ਬੈਠਾ ਹੈ, ਕਬੀਰ ਬੈਠਾ ਹੈ, ਇਹਦੇ 'ਚ ਬ੍ਰਾਹਮਣ ਵੀ ਨੇ ਜਿਨ੍ਹਾਂ ਨੂੰ ਲੋਕੀ ਸ਼ੂਦਰ ਕਹਿੰਦੇ ਸਨ ਉਹ ਵੀ ਬੈਠੇ ਨੇ, ਜਿਨ੍ਹਾਂ ਨੂੰ ਲੋਕੀ ਮੁਸਲਮਾਨ ਕਹਿੰਦੇ ਸਨ ਉਹ ਵੀ ਬੈਠੇ ਨੇ, ਜਿਨ੍ਹਾਂ ਨੂੰ ਲੋਕੀ ਬਾਣੀਆਂ ਵੈਸ਼ ਕਹਿੰਦੇ ਸਨ, ਖੱਤਰੀ ਕਹਿੰਦੇ ਸਨ ਉਹ ਵੀ ਬੈਠੇ ਨੇ। ਇਹ ਤੇ ਸਰਵ ਧਰਮ ਸੰਮੇਲਨ ਹੋਇਆ ਪਿਆ ਤੇ ਸਾਨੂੰ ਕਰਨਾ ਚਾਹੀਦਾ ਸੀ, ਸਾਰੀ ਦੁਨੀਆ ਨੂੰ ਦੱਸਣਾ ਚਾਹੀਦਾ ਵੀ ਤੁਸੀਂ ਸਰਵ ਧਰਮ ਸੰਮੇਲਨ ਕਰਦੇ ਹੋ, ਤੁਹਾਡੇ ਕੋਲ ਬੁਨਿਆਦ ਨਹੀਂ ਹੈ, ਰਾਮਾਇਣ ਵਿੱਚ ਅੱਲਾ ਦੀ ਧੁਨ ਨਹੀਂ ਹੈ।
ਦੂਸਰੇ ਧਰਮਾਂ ਦੀ ਗੱਲ ਨਹੀਂ ਹੈ, ਆਪਣੇ ਧਰਮ ਦੇ ਵਿੱਚ ਮੁਕਤੀ ਹੈ, ਦੂਸਰੇ ਦੇ ਧਰਮ ਦੇ ਵਿੱਚ ਨਹੀਂ। ਇਸ ਤਰ੍ਹਾਂ ਦੇ ਵੀ ਬੋਲ ਨੇ। ਪਰ ਸਰਮ ਧਰਮ ਸੰਮੇਲਨ ਜੇ ਅਸੀਂ ਕਰੀਏ ਤੇ ਸਾਡੇ ਕੋਲ ਬੁਨਿਆਦ ਹੈ, ਬਹੁਤ ਵੱਡੀ ਬੇਸ ਹੈ ਧੰਨ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ। ਸਾਡੇ ਕੋਲ ਤੇ ਬੁਨਿਆਦ ਹੈ। ਜਿਨ੍ਹਾਂ ਕੋਲ ਬੁਨਿਆਦ ਹੈ ਉਹਨਾਂ ਨੂੰ ਤਾਮੀਰ ਕਰਨਾ ਨਹੀਂ ਆਇਆ, ਤੇ ਜਿਨ੍ਹਾਂ ਕੋਲ ਬੁਨਿਆਦ ਤੇ ਕੋਈ ਨਹੀਂ, ਕੱਚੀ ਰੇਤ ਦੇ ਉੱਤੇ ਤਾਮੀਰ ਪਏ ਕਰਦੇ ਨੇ, ਚਲੋ ਫਿਰ ਵੀ ਹਿੰਮਤ ਹੈ, ਬੁਨਿਆਦ ਤੇ ਕੋਈ ਨਹੀਂ ਉਹਨਾਂ ਕੋਲ, ਬੇਸ ਤੇ ਕੋਈ ਨਹੀਂ, ਕਿਉਂਕਿ ਇਸਲਾਮ ਦੂਜਿਆਂ ਨੂੰ ਕਾਫਰ ਮੰਨਦਾ ਹੈ ਤੇ ਮੁਸਲਮਾਨ ਆਉਂਦੇ ਸਰਵ ਧਰਮ ਸੰਮੇਲਨ ਕਰਨ ਲੱਗ ਪਏ। ਹੈਰਾਨਗੀ ਦੀ ਗੱਲ। ਇਹ ਨੁਕਤੇ ਮੈਂ ਇਸ ਵਾਸਤੇ ਤੁਹਾਡੇ ਸਾਹਮਣੇ ਰੱਖੇ ਨੇ, ਰੋਜ਼ ਰੋਜ਼ ਮਿਆਰ ਨੀਵਾਂ ਹੁੰਦਾ ਜਾ ਰਿਹਾ, ਨੀਵਾਂ ਹੁੰਦਾ, ਵਕਤਵ ਵੀ ਨੀਵਾਂ ਹੁੰਦਾ ਜਾ ਰਿਹਾ। ਰਾਗ ਸੁਣਨ ਵਾਲੇ ਨਾ ਰਹੇ ਤਾਂ ਰਾਗੀਆਂ ਦਾ ਮਿਆਰ ਬਿਲਕੁਲ ਥੱਲੇ ਚਲਾ ਗਿਆ, ਬਿਲਕੁਲ ਥੱਲੇ ਚਲਾ ਗਿਆ, ਬਹੁਤ ਨੀਵਾਂ ਚਲਾ ਗਿਆ। ਦੋ ਸੁਰਾਂ ਦਾ ਰਾਗ ਰਹਿ ਗਿਆ, ਕੁਝ ਵੀ ਨਹੀਂ। ਅਰਥ ਸ਼ਾਸਤਰ ਦਾ ਇੱਕ ਨਿਯਮ ਹੈ, ਕਹਿ ਕੇ ਮੈਂ ਅੱਗੇ ਚਲਾਂ। ਮਾਰਕੀਟ ਦੇ ਵਿੱਚ ਵਸਤੂ ਤੇ ਬਹੁਤ ਪਈ ਹੈ ਪਰ ਖਰੀਦਾਰ ਨਹੀਂ ਨੇ। ਪਹਿਲੇ ਤੇ ਉਹ ਸਸਤੀ ਹੋ ਜਾਏਗੀ, ਉਹਦੀ ਕੀਮਤ ਡਾਊਨ ਹੋ ਜਾਏਗੀ, ਤੇ ਖਰੀਦਾਰ ਫਿਰ ਵੀ ਨਾ ਆਏ ਕੋਈ, ਖਰੀਦਾਰੀ ਫਿਰ ਵੀ ਨਾ ਆਵੇ, ਉਹ ਵਸਤੂ ਆਊਟ ਆਫ ਮਾਰਕੀਟ ਹੋ ਜਾਏਗੀ, ਨਹੀਂ ਰਹੇਗੀ, ਉਹ ਮਾਰਕੀਟ ਵਿੱਚ ਨਹੀਂ ਰਹੇਗੀ, ਕਿਉਂਕਿ ਖਰੀਦਾਰੀ ਕੋਈ ਨਹੀਂ। ਪਹਿਲੇ ਕੀਮਤ ਗਿਰੇਗੀ ਔਰ ਕੀਮਤ ਗਿਰਨ ਦੇ ਬਾਵਜੂਦ ਵੀ ਖਰੀਦਾਰ ਨਾ ਆਏ, ਉਹ ਵਸਤੂ ਮਾਰਕੀਟ ਵਿੱਚ ਨਹੀਂ ਰਹੇਗੀ। ਵਸਤੂ ਥੋੜੀ ਹੈ, ਮੰਗ ਬੜੀ ਜ਼ਿਆਦਾ ਹੈ, ਮਹਿੰਗੀ ਹੋ ਜਾਏਗੀ, ਮਹਿੰਗੀ ਹੋ ਜਾਏਗੀ। ਲੋਕੀ ਮੂੰਹ ਮੰਗਾ ਮੁੱਲ ਦੇਣਗੇ, ਹੈ ਤੇ ਵਸਤੂ ਥੋੜੀ। ਵਸਤੂ ਬਹੁਤ ਜ਼ਿਆਦਾ ਹੈ, ਮੰਗ ਬੜੀ ਥੋੜੀ ਹੈ, ਕੀਮਤ ਗਿਰ ਜਾਏਗੀ। ਮੰਗ ਰਹੀ ਨਹੀਂ, ਉਹ ਵਸਤੂ ਨਹੀਂ ਰਹੇਗੀ। ਰਾਗ ਖੋ ਗਏ ਸਿੱਖ ਜਗਤ ਵਿੱਚੋਂ। ਤਰ੍ਹਾਂ ਤਰ੍ਹਾਂ ਦੇ ਗ੍ਰੰਥਾਂ ਦਾ ਅਧਿਐਨ ਕਰਕੇ, ਸੰਸਕ੍ਰਿਤ ਪੜ੍ਹ ਕੇ, ਅਰਬੀ ਫਾਰਸੀ ਪੜ੍ਹ ਕੇ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੰਸਕ੍ਰਿਤ ਪੜ੍ਹਨ ਵਾਸਤੇ ਨਿਰਮਲੇ ਭੇਜੇ ਸਨ, ਬਨਾਰਸ ਪੜ੍ਹ ਕੇ ਆਓ, ਪਰਸ਼ੀਅਨ ਪੜ੍ਹੋ, ਅਰਬੀ ਪੜ੍ਹੋ, ਨਾਲ ਉਸਤਾਦ ਰੱਖੇ ਹੋਏ ਸਨ। ਮੇਰੇ ਸਿੱਖ ਨੂੰ ਆਲੇ ਦੁਆਲੇ ਦੀ ਸੂਝ ਤੇ ਸਮਝ ਹੋਣੀ ਚਾਹੀਦੀ, ਬੋਧ ਹੋਣਾ ਚਾਹੀਦਾ। ਫਿਰ ਉਹ ਜਗਤ ਵਿੱਚ ਵਿਚਰੇ। ਇਹਦੇ ਕੋਲ ਬੋਧ ਹੋਣਾ ਚਾਹੀਦਾ ਆਪਣੇ ਘਰ ਦਾ, ਇਹਦੇ ਕੋਲ ਬੋਧ ਹੋਣਾ ਚਾਹੀਦਾ ਦੂਜਿਆਂ ਦੇ ਘਰ ਦਾ।
ਤਾਂ ਕਿ ਭੁੱਲ ਨਾ ਕਰੇ। ਗੱਲ ਸੀਮਤ ਹੋ ਗਈ ਬਿਲਕੁਲ, ਸਿਲਸਿਲਾ ਖੋ ਗਿਆ, ਮਿਆਰ ਬਿਲਕੁਲ ਥੱਲੇ ਚਲਾ ਗਿਆ, ਬਹੁਤ ਥੱਲੇ ਚਲਾ ਗਿਆ। ਅਸੀਮ ਪਰਮਾਤਮਾ, ਅਸੀਮ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਅਸੀਮ ਇਹ ਬਾਣੀ ਬਿਲਕੁਲ ਸੀਮਤ ਹੱਥਾਂ ਚਲੀ ਗਈ ਹੈ। ਇਤਨੇ ਸੀਮਤ ਹੱਥਾਂ 'ਚ ਬਹੁਤ ਜੋ ਅਰਥ ਹੋ ਰਹੇ ਨੇ, ਅਨਰਥ ਹੋ ਰਹੇ ਨੇ, ਔਰ ਜੋ ਮਰਿਆਦਾਵਾਂ ਚਲਾਈਆਂ ਜਾ ਰਹੀਆਂ ਨੇ gurbani ਦੇ ਆਸਰੇ ਤੇ, ਇਹ ਮੈਂ ਸਮਝਦਾ ਕੌਮ ਨੂੰ ਖੇਰੂ ਖੇਰੂ ਕਰਨ ਵਾਸਤੇ, ਵੰਡਣ ਵਾਸਤੇ। ਜਿਹੜੀ ਕੌਮ ਧਾਰਮਿਕ ਤੌਰ ਤੇ ਇੱਕ ਨਾ ਹੋਵੇ, ਉਹ ਤੇ ਕਦੀ ਇੱਕ ਹੋ ਹੀ ਨਹੀਂ ਸਕਦੀ, ਮੁਸ਼ਕਿਲ ਹੈ। ਖੈਰ, ਐਵੇਂ ਵਿਚਕਾਰ ਗੱਲ ਆ ਗਈ, ਮੈਂ ਕਹਿ ਦਿੱਤੀ ਹੈ, ਕਿਉਂਕਿ ਅੱਜ ਦਾ ਇਹ ਵਾਕ ਵੀ ਆਇਆ ਹੈ, ਉਹ ਜਿਹੜਾ ਪਰਿਪੂਰਨ ਪਰਮਾਤਮਾ ਹੈ, ਅਸੀਮ ਹੈ, ਅਸੀਮ ਹੈ।